ਆਉਣ ਵਾਲੇ ਚੌਵੀ ਛੱਤੀ ਘੰਟਿਆਂ ਦੇ ਦਰਮਿਆਨ ਭਾਰਤ pakistan ਤੇ attack ਕਰ ਸਕਦਾ। ਇਹ ਆਪਾਂ ਨਹੀਂ ਕਹਿ ਰਹੇ, ਇਹ pakistan ਦਾ ਕਹਿਣਾ, pakistan ਦੇ ਇਨਫੋਰਮੇਸ਼ਨ ਮਿਨਿਸਟਰ ਦਾ ਇਹ ਕਹਿਣਾ। ਬੀਬੀਸੀ ਨਿਊਜ਼ ਨੇ ਜਿਹੜੇ ਅਤਾਉਲਾ ਤਾਰੜ ਸਾਹਿਬ ਆ, ਉਹਨਾਂ ਦਾ ਇਹ ਬਿਆਨ ਸਾਂਝਾ ਕੀਤਾ ਕਿ ਤਾਰੜ ਸਾਹਿਬ ਨੂੰ ਉਹਨਾਂ ਨੇ ਇਹ ਗੱਲ ਕਹੀ ਆ ਕਿ pakistan ਦੇ ਕੋਲ ਕ੍ਰੈਡੀਬਲ ਇੰਟੈਲੀਜੈਂਸ ਆ ਕਿ ਇੰਡੀਆ ਦੇ ਵੱਲੋਂ ਚੌਵੀ ਛੱਤੀ ਘੰਟਿਆਂ ਦੇ ਦਰਮਿਆਨ ਹਮਲਾ ਕੀਤਾ ਜਾ ਸਕਦਾ pakistan ਦੇ ਉੱਤੇ। ਹੁਣ ਤਾਂ ਇਸ ਗੱਲ ਨੂੰ ਵੀ ਤਕਰੀਬਨ ਜਦੋਂ ਮੈਂ ਰਿਕਾਰਡਿੰਗ ਕਰ ਰਿਹਾ ਬਾਰਾਂ ਤੋਂ ਚੌਦਾਂ ਘੰਟੇ ਹੋ ਚੁੱਕੇ ਨੇ। ਅੱਛਾ, ਇਹਦੀ ਜ਼ਿਆਦਾ ਇੰਪੋਰਟੈਂਸ ਇਸ ਕਰਕੇ ਹੋ ਜਾਂਦੀ ਆ ਕਿ ਬੜਾ ਤੜਕਸਾਰ ਜਿਹੀ ਨੂੰ pakistan ਦੇ ਜਿਹੜੇ ਇਹ ਇਨਫੋਰਮੇਸ਼ਨ ਮਿਨਿਸਟਰ ਨੇ, ਇਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ, ਐਕਸ ਦੇ ਉੱਤੇ ਪੋਸਟ ਕੀਤਾ ਗਿਆ। ਸੋ ਇਸ ਕਰਕੇ ਸਥਿਤੀਆਂ ਕਹਿ ਲਓ ਕਿ ਬਹੁਤ ਜ਼ਿਆਦਾ ਗੰਭੀਰ ਹਾਲਾਤ ਹੋ ਗਏ ਨੇ ਆਫਟਰ pahalgam ਇਨਸੀਡੈਂਟ। ਜੋ ਕੁਝ ਵੀ ਜਿਹੜਾ pahalgam ਦੇ ਵਿੱਚ ਇਹ ਜਿਹੜੀ ਆ ਬੁਜ਼ਦਿਲਾਨਾ ਕਾਰਵਾਈ ਸੀਗੀ ਦਹਿਸ਼ਤਗਰਦਾਂ ਦੇ ਵੱਲੋਂ, ਜਿਹੜਾ ਉਹਨਾਂ ਨੇ tourist ਦੇ ਉੱਤੇ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ, ਆਫਟਰ that ਸਥਿਤੀਆਂ ਲਗਾਤਾਰ ਦਿਨ ਬ ਦਿਨ ਵਿਗੜਦੀਆਂ ਹੀ ਜਾ ਰਹੀਆਂ ਨੇ। ਸੋ ਹੁਣ ਦੇ ਜੇਕਰ ਆਪਾਂ ਹਾਲਾਤ ਵੇਖੀਏ ਕਿ ਹੁਣ ਸਥਿਤੀਆਂ ਕਿੱਧਰ ਨੂੰ ਜਾ ਰਹੀਆਂ ਨੇ ਤੇ ਅੱਛਾ, ਸਭ ਤੋਂ ਪਹਿਲਾਂ ਵੈਸੇ ਹੀ ਇੰਡੀਆ ਦੀ ਜਿਹੜੇ ਆ ਜਿੰਨਾ ਵੀ ਸਾਡਾ ਇਹ ਸਿਕਿਉਰਿਟੀ ਫੋਰਸਸ ਆ, ਇਹਨਾਂ ਤੇ ਇੱਕ ਸਵਾਲ ਵੀ ਆ ਵੀ ਹਜੇ ਤੱਕ ਇਹਨਾਂ ਤੋਂ ਉਹ ਜਿਹੜੇ ਆ ਗ੍ਰਿਫਤਾਰ ਨਹੀਂ ਇਹ ਕਰ ਸਕੇ ਉਹਨਾਂ ਨੂੰ। ਹਰ ਰੋਜ਼ ਹੀ ਕਹਿ ਲਓ ਕਿ ਹਰ ਰੋਜ਼ ਸ਼ਾਮ ਨੂੰ ਮੋਸਟਲੀ ਜਦੋਂ ਆਪਣੇ ਨਿਊਜ਼ ਚੈਨਲਸ ਦਾ ਪ੍ਰਾਈਮ ਟਾਈਮ ਵਗੈਰਾ ਹੁੰਦਾ, ਉਦੋਂ ਹੀ ਇਹ ਖਬਰ ਆ ਜਾਂਦੀ ਆ ਕਿ ਬੜੇ ਘੇਰੇ ਹੋਏ ਨੇ ਜੀ ਇਹ ਜਿਹੜੇ ਦਹਿਸ਼ਤਗਰਦ ਸੀਗੇ ਜਿਨ੍ਹਾਂ ਨੇ attack ਨੂੰ ਅੰਜਾਮ ਦਿੱਤਾ। ਵੈਸੇ ਤਾਂ ਡੈਫੀਨਿਟਲੀ ਆਪਾਂ ਇਹ ਨਹੀਂ ਕਹਿੰਦੇ ਕਿ ਬਹੁਤ ਮੁਸ਼ਕਿਲ ਹੁੰਦਾ ਜੰਗਲ ਦੇ ਵਿੱਚੋਂ ਕਿਸੇ ਨੂੰ ਗ੍ਰਿਫਤਾਰ ਕਰਨਾ, ਤੇ ਇਹਨਾਂ ਦਾ ਕਿਹਾ ਜਾ ਰਿਹਾ ਵੀ ਇਹਨਾਂ ਦਾ ਨੈਟਵਰਕ ਵੀ ਉੱਥੇ ਹੈਗਾ। ਪਰ ਫਿਰ ਲੋਕੀ ਇਹ ਵੀ ਸਵਾਲ ਕਰਦੇ ਨੇ ਕਿ ਪਿਛਲੇ ਜਿਹੜੇ ਤੁਸੀਂ ਪੰਜਾਂ ਛੇਆਂ ਸਾਲਾਂ ਤੋਂ ਇੰਨੇ ਵੱਡੀ ਗਿਣਤੀ ਦੇ ਵਿੱਚ indian army ਦੀ ਉੱਥੇ ਪ੍ਰੈਜ਼ੈਂਸ ਸੀਗੀ, ਤੇ ਇਹ ਉਦੋਂ ਤੁਸੀਂ ਲਗਾਤਾਰ ਇਹ ਬਿਆਨ ਦਿੰਦੇ ਆ ਬਾਹਰ ਆ ਕੇ ਦਿੱਲੀ ਦੇ ਵਿੱਚ ਜਾਂ ਜਿੱਥੇ ਮਰਜ਼ੀ ਭਾਰਤ ਦੇ ਬਾਕੀ ਜਗ੍ਹਾਵਾਂ ਤੇ ਆ ਕੇ ਬੀਜੇਪੀ ਦੇ ਵੱਲੋਂ ਇਹ ਕਲੇਮ ਕੀਤਾ ਜਾਂਦਾ ਕਿ ਉਹਨਾਂ ਦਾ ਸਾਰਾ ਨੈਟਵਰਕ ਜਿਹੜਾ ਉਹ ਤੋੜ ਭੰਨ ਦਿੱਤਾ ਸੀ, ਤੇ ਫਿਰ ਇਹ ਨੈਟਵਰਕ ਹਜੇ ਤੱਕ ਕਿੱਦਾਂ ਬਰਕਰਾਰ ਆ? ਵੀ ਜੇਕਰ ਹਜੇ ਵੀ ਤੁਸੀਂ ਇਹ ਕਹਿੰਦੇ ਆ ਕਿ ਦਹਿਸ਼ਤਗਰਦਾਂ ਨੇ ਇਹਨਾਂ ਦੇ ਵਿੱਚੋਂ ਚਾਰਾਂ ਜਾਣਿਆਂ ਦੇ ਵਿੱਚੋਂ ਤਿੰਨਾਂ ਦੀ ਜਿਹੜੀ ਪੜਤਾਲ ਹੋ ਚੁੱਕੀ ਆ, ਆਇਡੈਂਟੀਫਿਕੇਸ਼ਨ ਹੋ ਚੁੱਕੀ ਆ, ਉਹਨਾਂ ਤਿੰਨਾਂ ਦੇ ਵਿੱਚੋਂ ਦੋ ਜਾਣਿਆਂ ਨੂੰ ਪਾਕਿਸਤਾਨੀ ਸਿਟੀਜ਼ਨਸ਼ਿਪ ਸਿਟੀਜ਼ਨ ਕਿਹਾ ਜਾ ਰਿਹਾ ਤੇ ਇੱਕ ਜਿਹੜਾ kashmir ਦਾ ਨਾਗਰਿਕ ਦੱਸਿਆ ਜਾ ਰਿਹਾ ਭਾਰਤੀਆਂ ਏਜੰਸੀਜ਼ ਦੇ ਵੱਲੋਂ, ਜਿਹੜੀਆਂ ਖਬਰਾਂ ਮੀਡੀਆ ਦੇ ਵਿੱਚ ਆ ਰਹੀਆਂ ਨੇ। ਸੋ ਹਜੇ ਤੱਕ ਗ੍ਰਿਫਤਾਰੀ ਤਾਂ ਉਹਨਾਂ ਦੀ ਹੋਈ ਨਹੀਂ, ਬਹੁਤਿਆਂ ਦੇ ਘਰ ਵੀ ਢਾਹ ਦਿੱਤੇ ਗਏ ਜਿਨ੍ਹਾਂ ਜਿਨ੍ਹਾਂ ਦਾ ਉੱਥੇ ਇਸ ਤਰੀਕੇ ਦੇ ਲੋਕਾਂ ਦੇ ਨਾਲ ਕੋਈ ਵੀ ਨਾਤਾ ਸੀਗਾ। ਹਾਲਾਂਕਿ ਹੁਣ indian ਗਵਰਨਮੈਂਟ ਨੇ ਜ਼ਰੂਰ ਕਿਹਾ ਕਿ ਵੀ ਗਾਹਾਂ ਤੋਂ ਜਿਹੜੇ ਘਰ ਨਹੀਂ ਢਾਉਣੇ, ਕਿਉਂਕਿ ਜਿਹੜੇ ਉਮਰ ਅਬਦੁੱਲਾ ਸਾਹਿਬ ਦੀ kashmir ਦੀ ਸਰਕਾਰ ਹੈ ਜਾਂ ਜਿੰਨੇ ਵੀ kashmir ਦਾ ਇੱਕ ਜਿਹੜਾ ਜਿੰਨਾ ਵੀ ਪੋਲੀਟੀਕਲ ਉਹਨਾਂ ਦਾ ਤਾਮਝਾਮ ਹੈ ਉੱਥੇ, ਉਹਨਾਂ ਦੇ ਵੱਲੋਂ ਇੱਕ ਸੁਨੇਹਾ ਬਾਰ-ਬਾਰ ਦਿੱਲੀ ਨੂੰ ਦਿੱਤਾ ਜਾ ਰਿਹਾ, kashmir ਦੇ ਵੱਲੋਂ ਸ਼੍ਰੀਨਗਰ ਦੇ ਵੱਲੋਂ ਬਾਰ-ਬਾਰ ਇੱਕ ਮੈਸੇਜ ਦਿੱਲੀ ਨੂੰ ਦਿੱਤਾ ਜਾ ਰਿਹਾ ਕਿ kashmir ਨੇ ਇਸ ਵਾਰ ਨਿਕਲ ਕੇ ਇਸ attack ਦੀ ਬੜੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਆ ਕਿ ਜਿਹੜੇ ਇਲਾਕਾਈ ਲੋਕ ਨੇ, ਮਕਾਮੀ ਲੋਕ ਨੇ, ਉਹਨਾਂ ਨੇ ਬਾਹਰ ਆ ਕੇ ਇਸ attack ਦੀ ਬੜੇ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਆ ਤੇ ਉਹ ਇਸ ਵਾਰ ਭਾਰਤ ਦੇ ਨਾਲ ਖੜ੍ਹ ਕੇ ਇਸ attack ਦੀ ਤਨਕੀਦ ਵੀ ਇਹਦੇ ਤੇ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਇਸ ਤਰੀਕੇ ਨਾਲ ਨਹੀਂ ਸੀ ਹੋਣਾ ਚਾਹੀਦਾ। ਤੇ ਇਸ ਜਿਹੜਾ ਇੱਕ ਲੋਕਾਂ ਦੇ ਵਿੱਚ ਇਹਦਾ ਜਜ਼ਬਾ ਆ ਵੀ ਤੁਸੀਂ ਇਹਨੂੰ ਖਰਾਬ ਨਾ ਕਰੋ। ਉਹਨਾਂ ਦਾ ਇਹ ਕਹਿਣਾ ਕਿ ਜੇਕਰ ਦਿੱਲੀ ਦੇ ਵੱਲੋਂ ਹਰੇਕ kashmir ਦੇ ਘਰਾਂ ਦਾ ਜਿਹੜਾ ਇਸੇ ਤਰੀਕੇ ਨਾਲ ਤਲਾਸ਼ੀ ਲਈ ਜਾਂਦੀ ਰਹੂਗੀ ਤੇ ਤੁਸੀਂ ਆਪਣੇ ਉਹਨਾਂ ਲੋਕਾਂ ਨੂੰ ਦੁਬਾਰਾ ਆਪਣੇ ਖਿਲਾਫ ਕਰ ਲਓਗੇ। ਇਸ ਕਰਕੇ ਚੰਗੀ ਗੱਲ ਹੈ ਕਿ ਜੇਕਰ ਕਸ਼ਮੀਰੀਆਂ ਦੇ ਵਿੱਚ ਭਾਰਤ ਦੇ ਹੱਕ ਦੇ ਵਿੱਚ ਉਹ ਆਏ ਨੇ ਜਾਂ ਇਹਨਾਂ ਦੇ ਨਾਲ ਖੜੇ ਨੇ, ਤਾਂ ਉਹਨਾਂ ਦੇ ਖਿਲਾਫ ਤੁਸੀਂ ਆਪਣੇ ਪ੍ਰਤੀ ਦੂਰੀਆਂ ਨਾ ਪੈਦਾ ਕਰੋ। ਤੁਹਾਨੂੰ ਯਾਦ ਹੋਣਾ ਹੈਦਰ ਫਿਲਮ, ਜੇਕਰ ਕਿਸੇ ਨੇ ਦੇਖੀ ਹੋਵੇ ਤਾਂ ਉਹ ਪਹਿਲਾਂ ਪਹਿਲਾਂ ਬਣ ਗਈਆਂ ਇਦਾਂ ਦੀਆਂ ਫਿਲਮਾਂ, ਹਾਲਾਂਕਿ ਉਹਨਾਂ ਦੇ ਦਿਨਾਂ 'ਚ ਬਣੀ ਸੀ ਚੌਦਾਂ ਪੰਦਰਾਂ ਦੇ ਵਿੱਚ ਹੀ ਉਹ ਸ਼ਾਹਿਦ ਕਪੂਰ ਉਹਨਾਂ ਦੀ। ਹੁਣ ਤਾਂ ਇਦਾਂ ਦੀ ਜੇਕਰ ਫਿਲਮ ਬਣੇ ਤਾਂ ਮੈਨੂੰ ਨਹੀਂ ਲੱਗਦਾ ਉਹਨੂੰ ਰਿਲੀਜ਼ ਹੋਣ ਦਿੱਤਾ ਜਾਣਾ। ਆਪਾਂ punjab ਪਚਾਨਵੇਂ ਦੀ ਉਦਾਹਰਨ ਸਾਡੇ ਸਾਹਮਣੇ ਹੀ ਆ। ਹੈਦਰ ਫਿਲਮ ਦੇ ਵਿੱਚ ਇੱਕ ਸੀਨ ਆ ਜਿੱਥੇ ਇੱਕ ਸ਼ਖਸ ਜਿਹੜਾ ਆਪਣੇ ਘਰ ਦੇ ਬਾਹਰ ਖੜਾ, ਉਹਦੀ ਮਾਂ ਉਹਨੂੰ ਲਗਾਤਾਰ ਕਹਿ ਰਹੀ ਆ ਕਿ ਤੂੰ ਅੰਦਰ ਆ ਜਾ, ਤੇ ਉਹ ਅੰਦਰ ਨਹੀਂ ਜਾ ਰਿਹਾ। ਤੇ ਇਰਫਾਨ ਖਾਨ ਜਿਹੜਾ ਕਿ ਉਸ ਫਿਲਮ ਦਾ ਮੇਨ ਕਾਈਂਡ ਆਫ ਅਦਾਕਾਰ, ਉਹਨਾਂ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਆ, ਇਰਫਾਨ ਖਾਨ ਉੱਥੇ ਜਾਂਦਾ, ਉਹਨੂੰ ਜਾ ਕੇ ਕਹਿੰਦਾ ਬਾਹਾਂ ਤਾਂਹ ਨੂੰ ਚੱਕ, ਤਲਾਸ਼ੀ ਦੇ, ਤੇ ਤਲਾਸ਼ੀ ਦਿੰਦਾ ਉਹ, ਤੇ ਉਹਨੂੰ ਕਹਿੰਦਾ ਜਾ, ਤੇ ਉਹ ਆਪਣੇ ਘਰ ਦੇ ਅੰਦਰ ਚਲੇ ਜਾਂਦਾ। ਤੇ ਫਿਰ ਇਰਫਾਨ ਖਾਨ ਨੇ ਉਹ ਸੀਨ ਦੇ ਜ਼ਰੀਏ ਉਹਨੇ ਇਹ ਸਮਝਾਇਆ ਸੀਗਾ ਕਿ ਕਸ਼ਮੀਰੀਆਂ ਦੇ ਵਿੱਚ ਸਿਕਿਉਰਿਟੀ ਫੋਰਸਸ ਨੇ ਉੱਥੇ ਦੇ ਮਕਾਮੀ ਲੋਕਾਂ ਨੂੰ ਇੰਨਾ ਜ਼ਿਆਦਾ ਕਹਿ ਲਓ ਕਿ ਉਹਨਾਂ ਦੀ ਕਦੇ ਜਗ੍ਹਾ ਜਗ੍ਹਾ ਪੁੱਛ ਪੜਤਾਲ, ਤਲਾਸ਼ੀਆਂ, ਵੀ ਉਹ ਆਪਣੇ ਘਰ ਵੀ ਮੈਂਟਲੀ ਇਸ ਤਰੀਕੇ ਦੇ ਹੋ ਗਏ ਨੇ ਵੀ ਆਪਣੇ ਘਰ ਦੇ ਵਿੱਚ ਜਾਣ ਤੋਂ ਵੀ ਉਹਨਾਂ ਨੂੰ ਲੱਗਦਾ ਕਿ ਉਹਨੂੰ ਦਿਖਾਇਆ ਸੀ ਉਸ ਸ਼ਖਸ ਨੂੰ ਵੀ ਉਹ ਮੈਂਟਲੀ ਤੌਰ ਤੇ ਜਿਹੜਾ ਇਦਾਂ ਹੋ ਚੁੱਕਾ ਸੀ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਉੱਥੇ ਪਹਿਲਾਂ ਤੋਂ ਬਹੁਤ ਜ਼ਿਆਦਾ ਸਿਕਿਉਰਿਟੀ ਪ੍ਰੈਜ਼ੈਂਸ ਸੀਗੀ। ਸੋ ਆਬਵੀਅਸਲੀ ਪੁੱਛਣ ਵਾਲੇ ਸਵਾਲ ਇਹ ਪੁੱਛਦੇ ਨੇ ਕਿ ਆਫਟਰ ਤੁਸੀਂ ਧਾਰਾ ਤਿੰਨ ਸੌ ਸੱਤਰ ਹਟਾਤੀ ਵੀ ਸਟਿਲ ਉਹ ਪਹਿਲਾਂ ਤਾਂ ਏਡੀ ਬਾਰਡਰ ਤੋਂ ਦੂਰ ਆ ਕੇ ਉਹਨਾਂ ਨੇ attack ਕੀਤਾ, ਫਿਰ ਉਹ ਹਜੇ ਤੱਕ ਤੁਹਾਡੇ ਤੋਂ ਫੜੇ ਨਹੀਂ ਗਏ, ਤੇ ਫਿਰ ਤੁਸੀਂ ਕਹਿੰਦੇ ਆ ਕਿ ਚਲੋ ਠੀਕ ਹੈ, ਅਸੀਂ ਮੰਨ ਲਿਆ ਕਿ ਜੰਗਲਾਂ ਦੇ ਵਿੱਚ ਉਹਨਾਂ ਦਾ ਨੈਟਵਰਕ ਹੋਊਗਾ, ਉਹਨਾਂ ਨੂੰ ਫੜਨਾ ਔਖਾ, ਬਟ ਸਟਿਲ ਉਹ ਨੈਟਵਰਕ ਤੁਸੀਂ ਤੋੜ ਕਿਉਂ ਨਹੀਂ ਪਾਏ ਫਿਰ ਇੰਨੇ ਲੰਬੇ ਸਮੇਂ ਦਾ, ਉਹ ਵੀ ਇੰਨੀ ਜ਼ਿਆਦਾ ਤੁਹਾਡੀ army ਦੀ ਉੱਥੇ ਪ੍ਰੈਜ਼ੈਂਸ ਹੋਣ ਦੇ ਬਾਵਜੂਦ ਵੀ। ਸੋ ਇਹ ਤਾਂ ਜਿਹੜੇ ਇਹਨਾਂ ਤੇ ਸਵਾਲ ਹੋ ਰਹੇ ਨੇ indian ਗਵਰਨਮੈਂਟ ਦੇ ਉੱਤੇ, ਪਰ ਆਬਵੀਅਸਲੀ ਚਾਹੇ ਆਪੋਜੀਸ਼ਨ ਹੈ ਚਾਹੇ ਬਾਕੀ ਆ, ਸਾਰੇ ਕਹਿ ਰਹੇ ਨੇ ਕਿ ਅਸੀਂ indian ਗਵਰਨਮੈਂਟ ਦੇ ਨਾਲ ਆ। ਤੇ ਅੱਜ ਅੱਜ ਵੀ ਤੇ ਕੱਲ ਸਾਰੀ ਦਿਹਾੜੀ ਵੀ ਇਹ ਦੌਰ ਦੌਰਾ ਚੱਲਦਾ ਰਿਹਾ ਮੀਟਿੰਗਾਂ ਦਾ ਵੀ, ਹੁਣ ਵੀ ਕੈਬਨਿਟ ਸਿਕਿਉਰਿਟੀ ਦੀ ਮੀਟਿੰਗ ਹੋਈ ਆ ਤੇ ਹੁਣ ਕੁਝ ਹੋਣ ਜਾ ਰਿਹਾ, ਹੁਣ ਕੁਝ ਹੋਣ ਜਾ ਰਿਹਾ। ਸੋ ਲਗਾਤਾਰ ਇਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਤੇ indian ਮੀਡੀਆ ਨੇ ਤਾਂ ਆਬਵੀਅਸਲੀ ਕਹਿ ਲਓ ਕਿ ਜਿੱਤ ਵੀ ਡਿਕਲੇਅਰ ਕਰਤੀ ਆ ਕਿ ਬਸ ਅਸੀਂ attack ਕਰਨਾ pakistan ਦੇ ਉੱਤੇ ਤੇ ਬਸ ਕੰਮ ਉਹਨਾਂ ਦਾ ਤਮਾਮ ਕਰਕੇ ਤੇ ਮਿੰਟੋ ਮਿੰਟੀ ਅਸੀਂ ਕਹਾਣੀ ਸਾਰੀ ਆ ਨਿਬੇੜ ਦੇਣੀ ਆ। ਸੋ ਆਬਵੀਅਸਲੀ ਆਪਾਂ ਨੂੰ ਪਤਾ ਕਿ ਇੱਦਾਂ ਕਦੇ ਵੀ ਜਿਹੜੀਆਂ ਜੰਗਾਂ ਯੁੱਧ ਜਿਹੜੇ ਉਹ ਇਸ ਤਰੀਕੇ ਨਾਲ ਨਹੀਂ ਚੱਲਦੇ, ਤੇ ਪਰ ਚੰਗੀ ਗੱਲ ਤਾਂ ਇਹੀ ਆ ਕਿ ਉੱਧਰ ਨੂੰ ਸਥਿਤੀਆਂ ਨਾ ਜਾਣ, ਪਰ ਲੱਗਦਾ ਸਾਰਾ ਕੁਝ ਇਦਾਂ ਹੀ ਆ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜਦੋਂ ਕਿਸੇ ਵੀ ਸਰਕਾਰ ਵੱਲੋਂ ਇਹ ਕਿਹਾ ਜਾਵੇ ਕਿ ਅਸੀਂ ਜਿੰਨੀਆਂ ਵੀ ਆਪਰੇਸ਼ਨਲ ਤਾਕਤਾਂ ਨੇ ਉਹ ਫੋਰਸਸ ਨੂੰ ਦੇਤੀਆਂ ਨੇ, that means ਕਿ ਕੁਛ ਨਾ ਕੁਛ ਹੋਣ ਜਾ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜਾਂ indian ਬੀਜੇਪੀ ਗਵਰਨਮੈਂਟ ਨੇ ਕਲੀਅਰਲੀ ਇਹ ਸੰਕੇਤ ਦੇ ਦਿੱਤਾ ਕਿ ਕੋਈ ਵੀ ਤੁਸੀਂ ਕਿਹੜਾ ਕਦਮ ਕਿੱਦਾਂ ਚੱਕਣਾ, ਇਹ ਅਸੀਂ ਆਪਣੀਆਂ ਸਿਕਿਉਰਿਟੀ ਫੋਰਸਸ ਨੂੰ ਪੂਰੀ ਆਜ਼ਾਦੀ ਦੇ ਦਿੱਤੀ ਆ ਕਿ ਉਹ ਕਿਸੇ ਵੀ ਤਰੀਕੇ ਨਾਲ ਕੋਈ ਵੀ ਕਦਮ ਚੱਕ ਸਕਦੇ ਆ। ਉਹ ਵੈਸੇ ਕਿਸ ਉਹ ਹੁੰਦਾ ਤਾਂ ਇਹਨਾਂ ਦੇ ਨਾਲ ਜਿਹੜਾ ਸਲਾਹ ਮਸ਼ਵਰੇ ਦੇ ਨਾਲ ਹੀ ਆ, ਪਰ ਇੱਕ ਲੋਕਾਂ ਨੂੰ ਕਹਿਣ ਨੂੰ ਬਿਆਨ ਜਿਹੜਾ ਇਹ ਦੇ ਦਿੱਤਾ ਜਾਂਦਾ ਵੀ ਹੁਣ ਜੋ ਕੁਝ ਵੀ ਕਰਨਾ ਉਹ army ਨੇ ਕਰਨਾ, ਸਿਕਿਉਰਿਟੀ ਫੋਰਸਸ ਨੇ ਕਰਨਾ। ਸੋ that means ਕਿ ਆਬਵੀਅਸਲੀ ਉਧਰੋਂ ਦੂਜੇ ਪਾਸੇ ਜਦੋਂ pakistan ਦਾ ਇਨਫੋਰਮੇਸ਼ਨ ਮਿਨਿਸਟਰ ਇਹ ਗੱਲ ਕਹਿੰਦਾ ਕਿ ਸਾਡੇ ਕੋਲ ਕ੍ਰੈਡੀਬਲ ਇੰਟੈਲੀਜੈਂਸ ਹੈ ਕਿ ਇੰਡੀਆ ਚੌਵੀ ਛੱਤੀ ਘੰਟਿਆਂ ਦੇ ਦਰਮਿਆਨ ਸਾਡੇ ਤੇ attack ਕਰ ਸਕਦਾ, ਤੇ that means ਕਿ ਬਹੁਤ ਗੰਭੀਰਤਾ ਵਾਲੇ ਹਾਲਾਤ ਬਣੇ ਹੋਏ ਨੇ। ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।